ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡੇ ਆਪਣੇ ਚੈਨਲ Avleen Study ਵਿੱਚ ਤੁਹਾਡਾ ਸਵਾਗਤ ਹੈ। ਅੱਜ ਕੁਝ ਨਵੇਂ ਪ੍ਰਸ਼ਨ ਲੈ ਕੇ ਆਏ ਹਾਂ। ਲੈਕਚਰ ਗਿਆਰ੍ਹਵਾਂ ਹੈ ਤੇ ਜਿਵੇਂ ਕਿ ਪਹਿਲਾਂ ਦਸ ਲੈਕਚਰ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਉਹਦੇ ਵਿੱਚ ਕੁਝ ਹੋਰ ਵੀ ਵੀਡੀਓ ਹੈਗੀਆਂ ਨੇ, ਜਿਵੇਂ ਪੁਰਾਣੀ ਤੁਸੀਂ ਮੈਰਿਟ ਲਿਸਟ ਦੇਖਣੀ ਹੈ ਮਾਸਟਰ ਕੈਡਰ ਦੀ ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਵੀਹ ਅਤੇ ਦੋ ਹਜ਼ਾਰ ਇੱਕੀ ਵਿੱਚ ਕਿ ਕਿਵੇਂ ਉਹ ਮੈਰਿਟ ਬਣੀ ਸੀ, ਕਿਵੇਂ ਸਿਲੈਕਸ਼ਨ ਹੋਈ ਹੈ, ਕਿੰਨੀਆਂ ਸੀਟਾਂ ਸੀ, ਉਹ ਸਾਰਾ ਕੁਝ ਉਹ ਤੁਸੀਂ ਦੇਖ ਸਕਦੇ ਹੋ। ਵੀਡੀਓ ਇਹਦੇ ਤੁਹਾਨੂੰ ਇਹ ਚੈਨਲ ਵਿੱਚ ਮਿਲ ਜਾਏਗੀ। ਅਤੇ ਬਾਕੀ ਮੈਂ ਗੱਲ ਕਰਨਾ ਚਾਹਾਂਗਾ ਮੌਜੂਦਾ ਪੰਜਾਬ ਦੇ ਹਾਲਾਤ ਦੀ। ਹੁਣ ਅੱਜ ਕੱਲ੍ਹ ਮੌਸਮ ਸਹੀ ਹੋ ਗਿਆ ਹੈ, ਹੁਣ ਧੁੱਪ ਨਿਕਲ ਰਹੀ ਆ, ਪਹਿਲਾਂ ਵਾਂਗ ਬਾਰਿਸ਼ ਨਹੀਂ ਰਹੀ। ਜਿਵੇਂ ਕਿ ਦਸ ਪੰਦਰਾਂ ਦਿਨ ਪਹਿਲਾਂ ਜੋ ਬਾਰਿਸ਼ ਹੋਈ ਆ ਅਤੇ ਪੰਜਾਬ ਦਾ ਜੋ ਨੁਕਸਾਨ ਹੋਇਆ, ਉਮੀਦ ਕਰਦਾ ਉਹ ਇਲਾਕੇ ਵਿੱਚ ਰਹਿਣ ਵਾਲੇ ਜੋ ਸੁਣ ਰਹੇ ਨੇ ਉਹ ਠੀਕ ਹੋਣਗੇ, ਕਿਉਂਕਿ ਉਸ ਉਹਨਾਂ ਨੇ ਬੜਾ ਹੀ ਬੁਰਾ ਵਕਤ ਝੱਲਿਆ। ਅਤੇ ਖੁਸ਼ੀ ਦੀ ਗੱਲ ਇਹ ਆ ਕਿ ਪੰਜਾਬੀਆਂ ਨੇ ਹੱਦ ਤੋਂ ਵੱਧ ਉਹਨਾਂ ਦਾ ਸਾਥ ਦਿੱਤਾ ਅਤੇ ਆਪਾਂ ਵੀ ਜਿੰਨੇ ਹੋ ਸਕੇ ਉਹਨਾਂ ਦਾ ਸਾਥ ਦਈਏ। ਅਤੇ ਜਦੋਂ ਵੀ ਤੁਹਾਨੂੰ ਲੱਗਦਾ ਕਿ ਕੋਈ ਵੀ ਉੱਥੇ ਸਹਾਇਤਾ ਪਹੁੰਚਾਈ ਜਾ ਰਹੀ ਆ, ਵੱਧ ਤੋਂ ਵੱਧ ਮਦਦ ਕਰਨ ਦੀ ਕੋਸ਼ਿਸ਼ ਕਰਿਓ। ਸੋ ਮੈਂ ਅੱਜ ਦਾ ਟੋਪਿਕ ਸ਼ੁਰੂ ਕਰਨ ਜਾ ਰਿਹਾ। ਮੇਰੇ ਵਿੱਚ ਆਤਮ ਵਰਣਨ ਕਰਨ ਦੀ ਹਿੰਮਤ ਨਹੀਂ ਹੈ, ਇਹ ਸ਼ਬਦ ਕਿਸ ਦੇ ਹਨ? ਰਵਿੰਦਰਨਾਥ ਟੈਗੋਰ, ਸੰਤ ਸਿੰਘ ਸੇਖੋਂ, ਪ੍ਰੀਤਮ ਸਿੰਘ ਜਾਂ ਅੰਮ੍ਰਿਤਾ ਪ੍ਰੀਤਮ ਦੇ? ਇਹਦੇ 'ਚ ਜਿਹੜੀ ਪਹਿਲੀ ਆਪਸ਼ਨ ਆ ਰਵਿੰਦਰਨਾਥ ਟੈਗੋਰ, ਉਹ ਬਿਲਕੁਲ ਸਹੀ ਆ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਜੀਵਨੀ ਸ਼ਬਦ ਦੀ ਸਭ ਤੋਂ ਪਹਿਲਾਂ ਕਿਸ ਨੇ ਵਰਤੋਂ ਕੀਤੀ ਸੀ? ਜਿਹੜਾ ਸ਼ਬਦ ਆ ਜੀਵਨੀ, ਉਹ ਸਭ ਤੋਂ ਪਹਿਲਾਂ ਕਿਸ ਨੇ ਇਹ ਸ਼ਬਦ ਨੂੰ ਵਰਤਿਆ ਸੀ? ਡਰਾਈਡਨ ਨੇ, ਵਿਲੀਅਮਸ ਨੇ, ਕਾਲਰਿਜ ਨੇ ਜਾਂ ਫਿਰ ਜਾਨ ਡੈਵੀ ਨੇ? ਇਹ ਤਿੰਨੋਂ ਗਲਤ ਨੇ, ਇਹ ਬਿਲਕੁਲ ਸਹੀ ਆਪਸ਼ਨ ਆ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਪੰਜਾਬੀ ਦਾ ਆਪਣਾ ਇੱਕੋ ਇੱਕ ਵਿਸ਼ਰਾਮ ਚਿੰਨ੍ਹ ਕਿਹੜਾ ਵਾ? ਦੱਸੋ, ਇਹ ਤਾਂ ਪਤਾ ਹੋਊਗਾ। ਆਪਸ਼ਨ ਵਨ ਡੰਡੀ, ਦੂਜਾ ਕਾਮਾ, ਤੀਜਾ ਦੋ ਬਿੰਦੀ ਤੇ ਬਰੈਕਟ। ਇਹ ਆਪਸ਼ਨ ਗਲਤ, ਇਹ ਵੀ ਗਲਤ, ਇਹ ਵੀ ਗਲਤ, ਇਹ ਬਿਲਕੁਲ ਸਹੀ ਹੈ। ਡੰਡੀ ਪੰਜਾਬੀ ਦਾ ਇੱਕੋ ਇੱਕ ਆਪਣਾ ਵਿਸ਼ਰਾਮ ਚਿੰਨ੍ਹ ਆ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਸਵੈ ਜੀਵਨੀ ਇਤਿਹਾਸ ਵਾਂਗ ਗੰਭੀਰ ਤੇ ਨਾਵਲ ਵਾਂਗ ਸਵਾਦਲੀ ਹੈ, ਇਹ ਸ਼ਬਦ ਕਿਸ ਨੇ ਤੇਜਾ ਸਿੰਘ ਦੀ ਸਵੈ ਜੀਵਨੀ ਲਈ ਕਿਹਾ ਹੈ? ਆਪਸ਼ਨ ਨੇ ਪ੍ਰੋਫੈਸਰ ਮੋਹਨ ਸਿੰਘ, ਪੂਰਨ ਸਿੰਘ, ਬਾਬਾ ਬਲਵੰਤ, ਸੰਤੋਖ ਸਿੰਘ ਧੀਰ। ਇਹ ਆਪਸ਼ਨ ਗਲਤ, ਇਹ ਵੀ ਗਲਤ, ਇਹ ਵੀ ਗਲਤ, ਇਹ ਆਪਸ਼ਨ ਬਿਲਕੁਲ ਸਹੀ ਹੈ। ਪ੍ਰੋਫੈਸਰ ਮੋਹਨ ਸਿੰਘ ਨੇ ਸਵੈ ਜੀਵਨੀ ਇਤਿਹਾਸ ਵਾਂਗ ਗੰਭੀਰ ਤੇ ਸਵਾਦਲੀ ਹੈ, ਇਹ ਸ਼ਬਦ ਤੇਜਾ ਸਿੰਘ ਦੀ ਸਵੈ ਜੀਵਨੀ ਲਈ ਕਹੇ ਸੀ ਪ੍ਰੋਫੈਸਰ ਮੋਹਨ ਸਿੰਘ ਨੇ।
ਵਿਦਵਾਨ ਪੰਜਾਬੀ ਨਾਟਕ ਨੂੰ ਕਿੰਨੇ ਦੌਰ ਵਿੱਚ ਵੰਡਦੇ ਹਨ? ਇਹ ਵੀ ਵੈਸੇ ਆਉਂਦਾ ਹੋਏਗਾ ਬੱਚਿਆਂ ਨੂੰ ਪ੍ਰਸ਼ਨ। ਪੰਜ, ਛੇ, ਸੱਤ ਜਾਂ ਅੱਠ। ਇਹ ਤਿੰਨੋਂ ਗਲਤ ਨੇ, ਜਿਹੜਾ ਪੰਜਵਾਂ ਬਿਲਕੁਲ ਸਹੀ ਆ। ਪੰਜਾਬੀ ਵਿਦਵਾਨ ਨਾਟਕ ਨੂੰ ਪੰਜ ਦੌਰ ਵਿੱਚ ਵੰਡਦੇ ਨੇ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਯੁੱਗ ਬਦਲ ਗਿਆ ਦੀ ਵਿਧਾ ਤੇ ਕਿਸ ਪ੍ਰਵਿਰਤੀ ਨਾਲ ਸੰਬੰਧਿਤ ਹੈ? ਦੱਸੋ। ਵੈਸੇ ਜਿਹੜਾ ਯੁੱਗ ਬਦਲ ਗਿਆ ਸੀ ਵਿਧਾ ਦੀ ਆਪਸ਼ਨ ਨਹੀਂ ਦਿੱਤੀ ਹੈਗੀ, ਉਹ ਮੈਂ ਦੱਸ ਦਿੰਦਾ, ਉਹ ਨਾਵਲ ਸੀ। ਅਤੇ ਜਿਹੜੀ ਪ੍ਰਵਿਰਤੀ ਹੈ ਇਹ ਕੀ ਸੀ ਇਹਦੀ? ਪ੍ਰਗਤੀਵਾਦ ਸੀ, ਯਥਾਰਥਵਾਦ ਸੀ, ਰੋਮਾਂਸਵਾਦ ਸੀ ਜਾਂ ਰਹੱਸਵਾਦ ਸੀ? ਇਹਦੇ ਵਿੱਚ ਦੇਖੋ, ਨੀਚੇ ਵਾਲੀਆਂ ਤਿੰਨ ਆਪਸ਼ਨਾਂ ਬਿਲਕੁਲ ਗਲਤ ਨੇ ਅਤੇ ਜਿਹੜੀ ਪਹਿਲੀ ਆਪਸ਼ਨ ਆ ਉਹ ਬਿਲਕੁਲ ਸਹੀ ਹੈ। ਜਿਹੜਾ ਯੁੱਗ ਬਦਲ ਗਿਆ ਪ੍ਰਗਤੀਵਾਦ ਦੀ ਨਾਵਲ ਸੀ। ਠੀਕ ਹੈ, ਮੈਂ ਫਟਾਫਟ ਪ੍ਰਸ਼ਨ ਕਰਾ ਰਿਹਾ ਕਿ ਤੁਸੀਂ ਜ਼ਿਆਦਾ ਤੁਹਾਨੂੰ ਵੇਟ ਨਾ ਕਰਨੀ ਪਵੇ। ਵਧਾਂਗੇ ਪ੍ਰਸ਼ਨ ਵੱਲ। ਤੂਤਾਂ ਵਾਲਾ ਖੂਹ ਕਿਸ ਪ੍ਰਵਿਰਤੀ ਨਾਲ ਸੰਬੰਧਿਤ ਹੈ? ਯਥਾਰਥਵਾਦ, ਪ੍ਰਗਤੀਵਾਦ, ਰੋਮਾਂਸਵਾਦ ਜਾਂ ਰਹੱਸਵਾਦ? ਪ੍ਰਗਤੀਵਾਦ ਨਹੀਂ ਹੈ, ਰੋਮਾਂਸਵਾਦ ਨਹੀਂ ਹੈ, ਰਹੱਸਵਾਦ ਨਹੀਂ ਹੈ, ਅਤੇ ਇਹ ਬਿਲਕੁਲ ਸਹੀ ਹੈ। ਇਹ ਯਥਾਰਥਵਾਦੀ ਰਚਨਾ ਸੀ ਤੂਤਾਂ ਵਾਲਾ ਖੂਹ। ਸਟੇਜ ਉੱਪਰ ਕਿਸ ਦੇ ਨਾਟਕ ਘੱਟ ਖੇਡੇ ਗਏ ਹਨ? ਆਪਸ਼ਨ ਨੇ ਸੰਤ ਸਿੰਘ ਸੇਖੋਂ, ਹਰਚਰਨ ਸਿੰਘ, ਗੁਰਦਿਆਲ ਸਿੰਘ, ਈਸ਼ਵਰ ਚੰਦਰ ਨੰਦਾ। ਇਹ ਨਹੀਂ ਹੈ ਨਾਟਕ ਦੇ ਜਨਮਦਾਤਾ ਗੁਰਦਿਆਲ ਸਿੰਘ ਨਹੀਂ ਹੈ, ਮਨਮੱਤਾ ਨਾਵਲਕਾਰ ਕਿਹਾ ਜਾਂਦਾ। ਹਰਚਰਨ ਸਿੰਘ ਪੰਜਾਬੀ ਨਾਟਕ ਦੇ ਬਾਬਾ ਬੋਹੜ ਕਿਹਾ ਜਾਂਦਾ ਹਰਚਰਨ ਸਿੰਘ ਨੂੰ। ਅਤੇ ਇਹਦਾ ਜੋ ਸਹੀ ਆਪਸ਼ਨ ਹੈ ਸੰਤ ਸਿੰਘ ਸੇਖੋਂ। ਇਹਨਾਂ ਦੇ ਸਭ ਤੋਂ ਘੱਟ ਨਾਟਕ ਖੇਡੇ ਗਏ ਹਨ ਰੰਗਮੰਚ ਉੱਤੇ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਸੰਤ ਸਿੰਘ ਸੇਖੋਂ ਦੀ ਪਹਿਲੀ ਕਹਾਣੀ ਕਿਹੜੀ ਹੈ? ਇਹ ਦਿੱਲੀ ਵਿੱਚ ਪੇਪਰ ਆਇਆ, ਪੇਪਰ ਦੇ ਵਿੱਚ ਆਇਆ ਸੀ ਪ੍ਰਸ਼ਨ ਇਹ, ਪੁਰਾਣੇ ਪੁਰਾਣੇ ਪੇਪਰ ਦੇ ਵਿੱਚ ਸੀ, ਮੈਂ ਦੇਖਿਆ ਸੀ। ਸਮਾਚਾਰ, ਮੂੰਹ ਦੀ ਅੱਖ, ਬਾਗੀ ਦੀ ਧੀ, ਪਠਾਨ ਦੀ ਧੀ। ਇਹ ਵੀ ਨਹੀਂ ਹੈ, ਇਹ ਵੀ ਨਹੀਂ ਹੈ। ਮੂੰਹ ਦੀ ਅੱਖ ਮੋਹਨ ਭੰਡਾਰੀ ਨਹੀਂ ਹੈ, ਇਹ ਬਿਲਕੁਲ ਸਹੀ ਹੈ। ਸਮਾਚਾਰ ਸੰਤੋਖ ਸਿੰਘ ਦੀ ਪਹਿਲੀ ਕਹਾਣੀ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਕਰਤਾਰ ਸਿੰਘ ਦੁੱਗਲ ਦਾ ਪਹਿਲਾ ਕਾਵਿ ਸੰਗ੍ਰਹਿ ਹੈ। ਸਵੇਰ ਸਾਰ, ਖੂਨੀ ਵਿਸਾਖੀ, ਭੂਆ, ਸਵੇਰ ਹੋਣ ਤੱਕ। ਇਹ ਵੀ ਨਹੀਂ ਹੈ। ਭੂਆ ਨਾਨਕ ਸਿੰਘ ਦਾ, ਖੂਨੀ ਵਿਸਾਖੀ ਵੀ ਨਹੀਂ ਹੈ। ਪਹਿਲੀ ਆਪਸ਼ਨ ਬਿਲਕੁਲ ਸਹੀ ਹੈ। ਕਰਤਾਰ ਸਿੰਘ ਦੁੱਗਲ ਦਾ ਪਹਿਲਾ ਕਾਵਿ ਸੰਗ੍ਰਹਿ ਸਵੇਰ ਸਾਰ ਸੀ।
ਵਧਾਂਗੇ ਪ੍ਰਸ਼ਨ ਵੱਲ। ਉੱਨੀਵੀਂ ਸਦੀ ਵਿੱਚ ਸਭ ਤੋਂ ਵੱਧ ਰਚਨਾ ਕਰਨ ਵਾਲਾ ਸੂਫੀ ਕੌਣ ਹੈ? ਇਹ ਆਪਸ਼ਨ ਫਰਦ ਫਕੀਰ ਨਹੀਂ ਹੈ, ਬਾਬਾ ਫਰੀਦ ਜੀ ਨਹੀਂ ਹੈ, ਸ਼ਾਹ ਹੁਸੈਨ ਤਾਂ ਉੱਨੀਵੀਂ ਸਦੀ 'ਚ ਹੈ ਹੀ ਨਹੀਂ ਸੀ, ਨਾ ਹੀ ਬਾਬਾ ਫਰੀਦ ਜੀ। ਇਹਦੀ ਸਹੀ ਆਪਸ਼ਨ ਆ ਇਹ ਆ ਗੁਲਾਮ ਫਰੀਦ। ਗੁਲਾਮ ਫਰੀਦ ਨੇ ਉੱਨੀਵੀਂ ਸਦੀ ਵਿੱਚ ਸਭ ਤੋਂ ਵੱਧ ਰਚਨਾ ਕਰਨ ਵਾਲਾ ਸੂਫੀ ਸੀ। ਅੱਛਾ, ਇੱਕ ਪ੍ਰਸ਼ਨ ਪੁੱਛਦਾ ਮੈਂ, ਜਿਹੜੀ ਬਾਵਨ ਅੱਖਰੀ ਆ ਸਭ ਤੋਂ ਪਹਿਲਾਂ ਕਿਸ ਸੂਫੀ ਨੇ ਲਿਖੀ ਸੀ, ਕਿਸ ਸੂਫੀ ਨੇ ਰਚੀ ਸੀ? ਇਹ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ, ਜੋ ਕਿ ਤੁਸੀਂ ਦੱਸ ਨਹੀਂ ਰਹੇ ਹੈਗੇ। ਜੰਗਨਾਮੇ ਵਿੱਚ ਕਿਹੜਾ ਰਸ ਵੀਰ ਰਸ ਨੂੰ ਘੱਟ ਕਰਦਾ ਹੈ? ਜੰਗਨਾਮੇ ਵਿੱਚ ਕਿਹੜਾ ਰਸ ਵੀਰ ਰਸ ਨੂੰ ਘੱਟ ਕਰਦਾ ਹੈ? ਇੰਪੋਰਟੈਂਟ ਪ੍ਰਸ਼ਨ ਆ। ਸ਼ਿੰਗਾਰ ਰਸ, ਰੌਦਰ ਰਸ, ਕਰੁਣਾ ਰਸ, ਬੀਭਤਸ ਰਸ। ਇਹਦੇ ਵਿੱਚ ਇਹ ਆਪਸ਼ਨ ਗਲਤ ਹੈ, ਇਹ ਆਪਸ਼ਨ ਵੀ ਗਲਤ ਹੈ, ਇਹ ਤਾਂ ਕਿਸੇ ਵਿੱਚ ਜ਼ਿਆਦਾ ਵਰਤਿਆ ਜਾਂਦਾ ਵਾ, ਇਹ ਵੀ ਗਲਤ ਹੈ। ਇਸ ਤੋਂ ਸਹੀ ਆਪਸ਼ਨ ਕੀ ਹੋਈ? ਕਰੁਣਾ ਰਸ। ਜੰਗਨਾਮੇ ਵਿੱਚ ਜਿਹੜਾ ਪ੍ਰਭਾਵ ਹੁੰਦਾ ਉਹ ਜ਼ਿਆਦਾ ਹੁੰਦਾ ਵਾ ਕਰੁਣਾ ਰਸ ਦਾ। ਜੰਗਨਾਮੇ 'ਤੇ ਜਿਹੜੀ ਵਾਰ ਆ ਉਹਦੇ ਉੱਤੇ ਵੀ ਇੱਕ ਬਣਾਵਾਂਗੇ ਜਲਦੀ ਇੱਕ ਲੈਕਚਰ। ਜੰਗਨਾਮੇ ਦੇ ਵਾਰ ਵਿੱਚ ਜਿਹੜੇ ਜਿਹੜੇ ਆਪਣੇ ਟਿਪਸ ਦੀ ਪੁਆਇੰਟ ਹੁੰਦੇ ਆ ਉਹ ਤੁਹਾਨੂੰ ਮੈਂ ਵੈਸੇ ਹੀ ਦੱਸ ਹੀ ਦਿੰਦਾ ਵਾ। ਜਿਹੜੀ ਵਾਰ ਆ ਉਹ ਮਿਥਿਹਾਸਿਕ ਜਾ ਹੁੰਦੀ ਹੈ ਨਾ, ਅਤੇ ਜਿਹੜਾ ਜੰਗਨਾਮਾ ਹੁੰਦਾ ਵਾ ਉਹਦੇ 'ਚ ਇਤਿਹਾਸਿਕ ਪਹਿਲੂ ਕਾਫੀ ਹੁੰਦੇ ਨੇ, ਅਤੇ ਜਿਹੜਾ ਵਾਰ ਆ ਉਹਦੇ 'ਚ ਮੋਸਟਲੀ ਜਿਹੜਾ ਨਾਇਕ ਆ ਉਹ ਜਿੱਤਦਾ ਵਾ, ਅਤੇ ਜਿਹੜਾ ਜੰਗਨਾਮਾ ਵਾ ਉਹਦੇ 'ਚ ਹਮੇਸ਼ਾ ਨਾਇਕ ਹਾਰ ਜਾਂਦਾ। ਜਿਹੜੀ ਵਾਰ ਆ ਉਹ ਮੋਸਟਲੀ ਸਿੱਖਾਂ ਜਾਂ ਹਿੰਦੂਆਂ ਨੇ ਲਿਖੀ ਹੋਈ ਆ, ਅਤੇ ਜਿਹੜਾ ਜੰਗਨਾਮਾ ਉਹ ਮੁਸਲਮਾਨਾਂ ਨੇ ਹਮੇਸ਼ਾ ਲਿਖਿਆ ਹੋਇਆ ਵਾ। ਅਤੇ ਜਿਹੜੀ ਵਾਰ ਆ ਉਹਦੇ 'ਚ ਜਿਹੜਾ ਉਹਦਾ ਮੁੱਖ ਛੰਦ ਆ ਉਹ ਉਹ ਮੰਨਿਆ ਜਾਂਦਾ ਵਾ ਪੌੜੀ ਨੂੰ। ਜੰਗਨਾਮੇ ਵਿੱਚ ਅਲੱਗ ਅਲੱਗ ਹੁੰਦਾ, ਨਿਸ਼ਾਨੀ, ਸਿਰਖੰਡੀ, ਬੈਂਤ ਵੀ ਯੂਜ਼ ਕਰ ਲਿਆ ਜਾਂਦਾ ਵਾ। ਅਤੇ ਹੋਰ ਵੀ ਕਾਫੀ ਪੁਆਇੰਟ ਹੈਗੇ ਆ, ਉਹ ਜਿਹੜੀ ਵੀਡੀਓ ਆਏਗੀ ਨਾ ਉਹਦੇ ਵਿੱਚ ਆਪਾਂ ਡਿਸਕਸ ਕਰਾਂਗੇ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਜੰਗਨਾਮੇ ਵਿੱਚ ਕਰੁਣਾ ਰਸ ਵੀਰ ਰਸ ਨੂੰ ਘੱਟ ਕਰਦਾ, ਕਰੁਣਾ ਰਸ ਜ਼ਿਆਦਾ ਹੁੰਦਾ ਜਾਂਦਾ। ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੰਤ ਸਿੰਘ ਸੇਖੋਂ ਕਿਸ ਪ੍ਰਵਿਰਤੀ ਨਾਲ ਸੰਬੰਧਿਤ ਹਨ? ਪਹਿਲੀ ਆਪਸ਼ਨ ਮਾਰਕਸਵਾਦੀ, ਦੂਜੀ ਯਥਾਰਥਵਾਦੀ, ਤੀਜਾ ਰੋਮਾਂਸਵਾਦੀ ਅਤੇ ਚੌਥਾ ਰਹੱਸਵਾਦ।
ਇਹ ਆਪਸ਼ਨ ਗਲਤ, ਇਹ ਵੀ ਗਲਤ, ਇਹ ਵੀ ਗਲਤ, ਬਿਲਕੁਲ ਸਹੀ ਹੈ। ਸੰਤ ਸਿੰਘ ਸੇਖੋਂ ਦੀ ਪ੍ਰਵਿਰਤੀ ਸੀ ਮਾਰਕਸਵਾਦੀ। ਪਤਾ ਹੈ ਪ੍ਰਸ਼ਨ ਵੱਲ। ਅਹਿਮਦ ਸ਼ਾਹ ਨੇ ਹਾਫਿਜ਼ ਦੇ ਕਿਸ ਕਿੱਸੇ ਦੀ ਪ੍ਰਸ਼ੰਸਾ ਕੀਤੀ? ਯੂਸਫ ਜ਼ੁਲੇਖਾ, ਸੱਸੀ ਪੁੰਨੂ, ਹੀਰ ਰਾਂਝਾ, ਮਿਰਜ਼ਾ ਸਾਹਿਬਾਂ। ਇਹ ਤਿੰਨ ਆਪਸ਼ਨਾਂ ਗਲਤ ਨੇ ਤੇ ਜਿਹੜਾ ਸਹੀ ਆਪਸ਼ਨ ਆ ਉਹ ਹੈ ਯੂਸਫ ਜ਼ੁਲੇਖਾ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਗੁਰੂ ਗ੍ਰੰਥ ਸਾਹਿਬ ਵਿਸ਼ਵ ਕੋਸ਼ ਦੇ ਕਰਤਾ ਹਨ। ਇਹ ਮੋਸਟਲੀ ਬੱਚਿਆਂ ਨੂੰ ਆਉਂਦਾ ਹੀ ਹੋਏਗਾ। ਰਤਨ ਸਿੰਘ ਜੱਗੀ, ਕਾਹਨ ਸਿੰਘ ਨਾਭਾ, ਸੰਤੋਖ ਸਿੰਘ, ਸਾਹਿਬ ਸਿੰਘ। ਇਹ ਪ੍ਰੀਵੀਅਸ ਪੇਪਰ 'ਚ ਆਇਆ ਹੋਇਆ ਮੈਨੂੰ, ਪਰ ਇਹ ਯਾਦ ਨਹੀਂ ਆ ਰਿਹਾ ਕਿਸ ਵਿੱਚ ਹੈ, ਦਿੱਲੀ ਜਾਂ ਪੰਜਾਬ ਦੇ, ਦੋਨਾਂ ਵਿੱਚ ਇੱਕੋ ਹੀ ਆਇਆ ਹੋਇਆ। ਇਹਦੀ ਇਹ ਆਪਸ਼ਨ ਗਲਤ ਆ, ਇਹ ਵੀ ਗਲਤ ਆ, ਇਹ ਵੀ ਗਲਤ ਆ, ਇਹ ਸਹੀ ਆ। ਰਤਨ ਸਿੰਘ ਜੱਗੀ ਨੇ ਵਿਸ਼ਵ ਕੋਸ਼ ਲਿਖਿਆ ਸੀ ਗੁਰੂ ਗ੍ਰੰਥ ਸਾਹਿਬ ਦਾ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਤੇਜਾ ਸਿੰਘ ਅਤੇ ਮੌਲਾ ਬਖਸ਼ ਕੁਸ਼ਤਾ ਅਨੁਸਾਰ ਕਾਫੀ ਮਿਲਦੀ ਜੁਲਦੀ ਹੈ। ਕਿਹਦੇ ਨਾਲ ਮਿਲਦੀ ਜੁਲਦੀ ਹੈ? ਗੀਤ ਨਾਲ, ਰਵਾਈ ਨਾਲ, ਗਜ਼ਲ ਨਾਲ ਜਾਂ ਫਿਰ ਨਜ਼ਮ ਨਾਲ? ਇਹ ਗੀਤ ਨਾਲ ਮਿਲਦੀ ਆ ਤੇਜਾ ਸਿੰਘ ਤੇ ਮੌਲਾ ਬਖਸ਼ ਕੁਸ਼ਤਾ ਅਨੁਸਾਰ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਕਿੱਸਾ ਕਾਵਿ ਲਈ ਢੁਕਵੇਂ ਛੰਦ ਕਿਹੜੇ ਹਨ? ਬੈਂਤ ਤੇ ਦਵਈਆ, ਬੈਂਤ ਤੇ ਘੋੜਾ, ਬੈਂਤ ਤੇ ਕਵਿੱਤ, ਘੋੜਾ ਤੇ ਕਵਿੱਤ। ਇਹਦੇ ਵਿੱਚ ਜੋ ਸਹੀ ਆਪਸ਼ਨ ਹੈ ਉਹ ਹੈ ਆਪਸ਼ਨ ਪਹਿਲੀ, ਬੈਂਤ ਤੇ ਦਵਈਆ। ਕਿੱਸਾ ਕਾਵਿ ਲਈ ਸਭ ਤੋਂ ਵੱਧ ਢੁਕਵੇਂ, ਤੁਸੀਂ ਦੇਖੋਗੇ ਕਿੱਸਾ ਕਾਵਿ ਕੋਈ ਵੀ ਦੇਖੋਗੇ, ਦੇਖੋ ਦਮੋਦਰ ਦਾ ਦਵਈਆ, ਉਸ ਤੋਂ ਬਾਅਦ ਮੁਕਬਲ ਦਾ ਬੈਂਤ, ਜਾਂ ਆਪਾਂ ਅਹਿਮਦ ਗੁੱਜਰ ਦਾ ਉਹਨਾਂ ਦੀ ਬੈਂਤ ਆ, ਵਾਰਿਸ ਸ਼ਾਹ ਦਾ ਬੈਂਤ। ਸੋ ਐਵੇਂ ਜਿਹੜੇ ਵੀ ਤੁਸੀਂ ਦੇਖੋਗੇ ਬੈਂਤ ਦਵਈਆ, ਐਵੇਂ ਮੀਰਾ ਸ਼ਾਹ ਜਲੰਧਰੀ ਦਾ ਉਹਨਾਂ ਦਾ ਹੈਗਾ ਦਵਈਆ। ਐਵੇਂ ਬੈਂਤ ਦਵਈਆ ਹੀ ਤੁਹਾਨੂੰ ਮਿਲਣੇ ਆ ਕਿੱਸਾ ਕਾਵਿ ਦੇ ਵਿੱਚ। ਵਧਾਂਗੇ ਪ੍ਰਸ਼ਨ ਵੱਲ। ਫਜ਼ਲ ਸ਼ਾਹ ਦੇ ਸੋਹਣੀ ਮਹੀਂਵਾਲ ਦੇ ਕਿੱਸੇ ਦਾ ਅੰਤ ਹੈ ਸੁਖਾਂਤਕ, ਦੁਖਾਂਤਕ, ਦੋਨਾਂ 'ਚੋਂ ਕੋਈ ਵੀ ਨਹੀਂ। ਇੱਕ ਗੱਲ ਯਾਦ ਰੱਖਿਓ, ਸਾਰੇ ਕਿੱਸਿਆਂ ਦੇ ਨਾ ਜੋ ਮਤਲਬ ਜੋ ਅੰਤ ਨੇ, ਸੁਖਾਂਤਕ ਨੇ, ਦੁਖਾਂਤਕ ਨੇ, ਇਹ ਜ਼ਰੂਰ ਯਾਦ ਰੱਖਿਓ। ਇਹਦੇ 'ਤੇ ਇੱਕ ਸ਼ਾਰਟ ਵੀ ਬਣਾਵਾਂਗਾ ਮੈਂ, ਉਹ ਇੱਕ ਦੋ ਦਿਨ ਵਿੱਚ ਹੀ ਅਪਲੋਡ ਕਰਾਂਗਾ ਮੈਂ। ਇਹਦਾ ਸਹੀ ਉੱਤਰ ਹੈ ਪਹਿਲਾ। ਵਧਾਂਗੇ ਪ੍ਰਸ਼ਨ ਵੱਲ। ਅਰਥਾਂ ਦੀ ਦ੍ਰਿਸ਼ਟੀ ਤੋਂ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਇਹ ਗਲਤ ਹੈ, ਇਹ ਦੋ ਪ੍ਰਕਾਰ ਦੇ ਹੁੰਦੇ ਆ, ਸਾਰਥਿਕ ਤੇ ਨਿਰਾਰਥਕ। ਪਤਾ ਹੈ ਪ੍ਰਸ਼ਨ ਵੱਲ।
ਪ੍ਰਗਤੀਵਾਦੀ ਲਹਿਰ ਕਦੋਂ ਸ਼ੁਰੂ ਹੋਈ ਸੀ? ਸੌਰੀ, ਕਿੱਥੋਂ ਸ਼ੁਰੂ ਹੋਈ ਸੀ ਪ੍ਰਗਤੀਵਾਦੀ ਲਹਿਰ? ਪੈਰਿਸ ਤੋਂ, ਲੰਡਨ ਤੋਂ, ਬਰਮਿੰਘਮ ਤੋਂ, ਨਿਊਯਾਰਕ ਤੋਂ। ਸੋ ਇਹ ਤਿੰਨੇ ਆਪਸ਼ਨ ਬਿਲਕੁਲ ਗਲਤ ਨੇ। ਇਹਦੀ ਪਹਿਲੀ ਆਪਸ਼ਨ ਪੈਰਿਸ਼ ਲਿਖਿਆ ਹੋਇਆ, ਜਦਕਿ ਇਹ ਪੈਰਿਸ ਹੁੰਦਾ, ਸੱਸੇ ਪਰ ਬਿੰਦੀ, ਵੈਸੇ ਟਾਈਪਿੰਗ ਵੇਲੇ ਲਿਖੀ ਗਈ ਹੋਣੀ ਆ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਤਰੀਕਤ ਸੂਫੀ ਸਾਧਨਾ ਦੀ ਕਿਹੜੀ ਮੰਜ਼ਿਲ ਹੈ? ਕਿਹੜੀ ਲਿਖਣਾ ਸੀ ਇੱਥੇ, ਇੱਥੇ ਆਉਣਾ ਸੀ ਕਿਹੜੀ, ਥੋੜ੍ਹਾ ਕੋਆਪਰੇਟ ਕਰ ਲਿਓ। ਪਹਿਲੀ ਆਪਸ਼ਨ, ਪਹਿਲੀ ਮੰਜ਼ਿਲ, ਦੂਜੀ ਮੰਜ਼ਿਲ, ਤੀਜੀ ਮੰਜ਼ਿਲ, ਚੌਥੀ ਮੰਜ਼ਿਲ। ਤਰੀਕਤ ਇੱਕ ਸਾਰਿਆਂ ਨੂੰ ਇਹ ਪਤਾ ਹੀ ਹੋਣਾ ਹੈ, ਸਤਮਾ ਫਾਰਮੂਲਾ, ਸ਼ਰੀਅਤ, ਤਰੀਕਤ, ਮਾਰਫਤ, ਹਕੀਕਤ। ਸੋ ਇਹ ਦੂਜੀ ਮੰਜ਼ਿਲ ਆ, ਠੀਕ ਹੈ। ਸਤਮਾ ਆਪਾਂ ਕਹਿ ਸਕਦੇ ਹਾਂ, ਸ਼ਰੀਅਤ, ਤਰੀਕਤ, ਮਾਰਫਤ, ਹਕੀਕਤ, ਜਿਹੜੀਆਂ ਚਾਰ ਮੰਜ਼ਿਲਾਂ ਨੇ ਨਾ, ਆਪਾਂ ਸਤਮਾ ਇਹਦਾ ਇੱਕ ਸ਼ਾਰਟਕਟ ਆਪਾਂ ਲਿਖ ਸਕਦੇ ਹਾਂ। ਸਤਮਾ, ਸੱਸੇ 'ਤੇ ਸ਼ਰੀਅਤ, ਤੱਤੇ 'ਤੇ ਤਰੀਕਤ, ਮੰਮੇ 'ਤੇ ਮਾਰਫਤ, ਆਏ 'ਤੇ ਹਕੀਕਤ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਪ੍ਰਯੋਗਵਾਦੀਆਂ ਅਨੁਸਾਰ ਕਵਿਤਾ ਦੀ ਜਿੰਦ ਜਾਨ ਹੈ ਬੌਧਿਕਤਾ, ਭਾਵ, ਰੋਮਾਂਸ ਜਾਂ ਵਿਚਾਰ। ਇਹ ਤਿੰਨੋਂ ਗਲਤ ਨੇ। ਬੌਧਿਕਤਾ ਕਵਿਤਾ ਦੀ ਜਿੰਦ ਜਾਨ ਹੁੰਦੀ ਹੈ ਪ੍ਰਯੋਗਵਾਦੀਆਂ ਅਨੁਸਾਰ। ਰਹਿਤਨਾਮਾ ਵਿੱਚ ਨਾਮਾ ਤੋਂ ਕੀ ਭਾਵ ਹੈ? ਨਾਮਾ ਫਾਰਸੀ ਭਾਸ਼ਾ ਦਾ ਸ਼ਬਦ ਹੁੰਦਾ ਵਾ, ਫਾਰਸੀ। ਅਤੇ ਆਪਸ਼ਨ ਕਿਹੜੀ ਆ ਸਹੀ ਆ ਇਹਨਾਂ ਵਿੱਚੋਂ? ਖਤ, ਨਾਮ, ਉਦੇਸ਼ ਜਾਂ ਪਿਆਰ। ਇਹਦਾ ਜੋ ਸਹੀ ਆਪਸ਼ਨ ਆ ਉਹ ਹੈ ਖਤ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਨਾਮਾ ਤੋਂ ਭਾਵ ਖਤ ਹੁੰਦਾ ਵਾ ਰਹਿਤਨਾਮਾ ਦੇ ਵਿੱਚ। ਹਰਕੀਰਤ ਸਿੰਘ ਨੇ ਕਾਰਕ ਦੀਆਂ ਕਿੰਨਾ ਕਿੰਨੀਆਂ ਕਿਸਮਾਂ ਮੰਨੀਆਂ ਨੇ? ਇਹੋ ਜਿਹਾ ਪ੍ਰਸ਼ਨ ਆ ਜਾਂਦਾ ਤਾਂ ਬੰਦਾ ਉਲਝ ਜਾਂਦਾ ਕਿ ਯਾਰ ਉਹ ਕਾਰਕ ਦੀਆਂ ਉਹ ਅੱਠ ਕਿਸਮਾਂ ਨੇ, ਹਰਕੀਰਤ ਨੇ ਕੁਛ ਅਲੱਗ ਹੀ ਕਿਹਾ ਹੋਊਗਾ। ਇਹ ਜ਼ਰੂਰੀ ਨਹੀਂ ਹੁੰਦਾ ਹੈਗਾ। ਇਹ ਇਹਦੀ ਜਿਹੜੀ ਸਹੀ ਆਪਸ਼ਨ ਆ ਅੱਠ ਹੀ ਆ। ਵਧਾਂਗੇ ਪ੍ਰਸ਼ਨ ਵੱਲ। ਨੋਰਾ ਰਿਚਰਡ ਨੇ ਕਿਸ ਕਲੱਬ ਦੀ ਸਿਰਜਣਾ ਕੀਤੀ ਸੀ? Saraswati Dramatic Club, Nora Dramatic Club, All Indian Drama Society, Indian Drama Society. ਕਈ ਵਾਰੀ ਉਹ ਨਹੀਂ ਬੰਦੇ ਨੂੰ ਪ੍ਰਸ਼ਨ ਆਉਂਦਾ ਹੁੰਦਾ ਕਿ ਦੇਖੋ, ਕਦੇ ਇਹੋ ਜਿਹਾ ਕੰਮ ਤਾਂ ਕਰਨਾ ਹੀ ਨਹੀਂ ਹੈਗਾ ਕਿ ਆਪਾਂ ਕਦੇ ਆਪਸ਼ਨਾਂ ਨੂੰ ਆਧਾਰ ਬਣਾ ਕੇ ਹੀ ਉੱਥੋਂ ਉੱਤਰ ਦਈਏ। ਉਹ ਤਾਂ ਦੇਖੋ ਬਹੁਤ ਸਹੀ ਨਹੀਂ ਹੈ ਇੱਕ ਪੜ੍ਹਨ ਵਾਲੇ ਬੱਚੇ ਲਈ। ਆਪਾਂ ਨੂੰ ਪ੍ਰਸ਼ਨ ਹਮੇਸ਼ਾ ਆਪਸ਼ਨ ਦੇਖ ਕੇ ਨਾਈਨਟੀ ਪਰਸੈਂਟ ਆਪਾਂ ਨੂੰ ਸ਼ੋਰ ਹੋਣਾ ਚਾਹੀਦਾ ਕਿ ਇਹ ਸਾਨੂੰ ਪ੍ਰਸ਼ਨ ਆਉਂਦਾ ਵਾ। ਹੁਣ ਜਿਵੇਂ ਕਈ ਵਾਰ ਦੋ ਆਪਸ਼ਨ ਇੱਕੋ ਜਿਹੀਆਂ ਕਈ ਵਾਰ ਪਾ ਦਿੰਦੇ ਨੇ, ਪਰ ਹੁੰਦਾ ਉਹ ਤੀਜਾ ਜਿਹੜਾ ਬਿਲਕੁਲ ਅਲੱਗ ਹੁੰਦਾ ਵਾ, ਅਤੇ ਬੰਦੇ ਉਹ ਦੋਨਾਂ ਵਿੱਚੋਂ ਹੀ, ਜਿਹਨੂੰ ਨਹੀਂ ਆਉਂਦਾ ਦੋਨਾਂ ਵਿੱਚ ਹੀ ਲੱਗਦਾ ਹੋਊਗਾ ਕਿ ਆਹ ਹੋ ਸਕਦੀ ਇਹ ਨਾਲ ਮਿਲਦੇ ਜੁਲਦੇ ਨੇ। ਅਤੇ ਜਿਵੇਂ ਮੈਂ ਇੱਥੇ ਲਿਖ ਲਿਖਿਆ ਹੋਇਆ ਨਾ, ਨੌਰਾ ਇੰਡੀਅਨ ਡਰਾਮਾ ਸੁਸਾਇਟੀ ਲਿਖਿਆ, ਆਲ ਇੰਡੀਆ ਡਰਾਮਾ ਇੱਕ ਇੰਡੀਅਨ ਡਰਾਮਾ ਸੁਸਾਇਟੀ। ਮੈਨੂੰ ਲੱਗਣਾ ਕਿ ਉੱਪਰਲੇ ਦੋਨੇ ਅਲੱਗ-ਅਲੱਗ ਨਾਮ ਨੇ, ਨੀਚੇ ਵਾਲਾ ਹੀ ਹੋ ਸਕਦਾ ਵਾ। ਇਹਨਾਂ ਦੋਨਾਂ 'ਚ ਉਹਨਾਂ ਦੋਨਾਂ 'ਚ ਇੱਕ ਲਗਾਈ ਜਾਣਗੇ। ਪਰ ਐ ਹਮੇਸ਼ਾ ਕਦੇ ਵੀ ਇਹੋ ਜਿਹੇ ਤੁੱਕੇ ਨਹੀਂ ਲਾਉਣੇ, ਤੁਹਾਨੂੰ ਨਾਈਨਟੀ ਪਰਸੈਂਟ ਜਾਂ ਹੰਡਰਡ ਪਰਸੈਂਟ ਹੀ ਵੈਸੇ ਤਾਂ ਆਉਣਾ ਚਾਹੀਦਾ। ਸੋ ਇਹਦਾ ਪਹਿਲਾ ਆਪਸ਼ਨ ਸਹੀ ਹੈ, ਸਰਸਵਤੀ ਡਰਾਮੈਟਿਕ ਕਲੱਬ, ਨੌਰਾ ਰਿਚਰਡ ਨੇ ਇਸ ਕਲੱਬ ਦੀ ਸਿ- ਸਿਰਜਣਾ ਕੀਤੀ ਸੀ। ਸੋ ਤੁਹਾਨੂੰ ਆਪਸ਼ਨ ਦੇਖ ਕੇ ਹੀ ਬਸ ਕਲੀਅਰ ਹੋਣਾ ਚਾਹੀਦਾ ਕਿ ਇਹਦਾ ਇਹ ਉੱਤਰ ਆ, ਤੁੱਕੇ ਵਾਲਾ ਕੋਈ ਕੰਮ ਨਹੀਂ ਹੋਣਾ ਚਾਹੀਦਾ। ਅਤੇ ਤੁੱਕਾ ਦੇਖੋ, ਜੇ ਤੁੱਕਾ ਤਾਂ ਐਂ ਹੁੰਦਾ ਨਾ ਕਿ ਦੇਖੋ ਤੁਸੀਂ ਇੱਕ ਪੰਜਾਂ ਵਿੱਚੋਂ ਦੋ ਸਹੀ ਕਰ ਲਓਗੇ, ਤਿੰਨ ਗਲਤ ਹੋ ਜਾਣਗੇ, ਪੰਜਾਂ ਵਿੱਚ ਤਿੰਨ ਸਹੀ ਕਰ ਲਓਗੇ, ਦੋ ਗਲਤ ਹੋ ਜਾਣਗੇ। ਅਤੇ ਪੰਜਾਬੀ ਦੇ ਪੇਪਰ ਤੁਹਾਨੂੰ ਪਤਾ ਹੀ ਹੈ ਮੈਰਿਟ ਕਿੰਨੀ ਹੁੰਦੀ, ਇੱਕ ਇੱਕ ਨੰਬਰ ਕਿੰਨਾ ਜ਼ਰੂਰੀ ਹੁੰਦਾ। ਜਿਵੇਂ ਪਿਛਲੇ ਸਾਲ ਮੈਂ ਮੈਰਿਟ ਵਿੱਚ ਦੱਸਿਆ ਹੀ ਸੀਗਾ ਕਿ ਇੱਕ ਇੱਕ ਨੰਬਰ ਪਿੱਛੇ ਕਿੰਨੇ ਕਿੰਨੇ ਬੱਚੇ ਸੀ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਬੁੱਲ੍ਹੇ ਸ਼ਾਹ ਦਾ ਬਾਰ੍ਹਮਾਂਹ ਸ਼ੁਰੂ ਹੁੰਦਾ ਹੈ ਚੇਤ ਤੋਂ, ਵਿਸਾਖ ਤੋਂ, ਹਾੜ ਤੋਂ, ਭਾਦੋਂ ਤੋਂ। ਇਹ ਥੋੜ੍ਹਾ ਮੈਨੂੰ ਡਾਊਟਫੁਲ ਮੈਨੂੰ ਥੋੜ੍ਹਾ ਲੱਗਦਾ, ਇਹ ਇਹ ਮੈਂ ਤੁਹਾਨੂੰ ਬਾਅਦ ਵਿੱਚ ਦੇਖਾਂਗੇ, ਵਧਾਂਗੇ ਅਗਲੇ ਪ੍ਰਸ਼ਨ ਵੱਲ। ਇਹ ਮੈਂ ਤੁਹਾਨੂੰ ਫਿਰ ਕਿਸੇ ਅਗਲੇ ਲੈਕਚਰ ਦੇ ਵਿੱਚ ਦੱਸਾਂਗਾ ਇਹਦਾ। ਸੋ ਆਹ ਸੀ ਅੱਜ ਦੇ ਪ੍ਰਸ਼ਨ। ਉਮੀਦ ਕਰਦਾ ਤੁਹਾਨੂੰ ਪ੍ਰਸ਼ਨ ਜ਼ਰੂਰ ਪਸੰਦ ਆਏ ਹੋਣਗੇ। ਹੋਰ ਨਵੇਂ ਪ੍ਰਸ਼ਨ ਲੈ ਕੇ ਹਾਜ਼ਰ ਹੋਵਾਂਗੇ ਅਗਲੀ ਵੀਡੀਓ ਵਿੱਚ। ਸੋ ਅੱਜ ਲਈ ਇੰਨਾ ਹੀ ਸੀ, ਧੰਨਵਾਦ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।